ਮਜੀਠੇ ਹਲਕੇ 'ਚ ਜਿਹੜੇ ਸ਼ਰਾਬ ਨਾਲ ਬੜੀਆਂ ਦੁਖਦਾਈ ਮੌਤਾਂ ਹੋਈਆਂ ਔਰ ਬਹੁਤ ਹੀ ਅਫਸੋਸਜਨਕ ਹੈ ਕੰਡੇਮਨੇਬਲ ਵੀ ਹੈ ਜਿਹੜੇ ਵੀ ਲੋਕ ਇਹਦੇ ਲਈ ਜ਼ਿੰਮੇਵਾਰ ਹੈ ਪੰਜਾਬ ਸਰਕਾਰ ਦੀਆਂ ਡਾਇਰੈਕਸ਼ਨਾਂ ਤੇ ਜਿਹੜੇ ਪ੍ਰਾਈਮ ਕਿਊਸਡ ਹੈ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ ਔਰ ਜਿਹੜੇ ਪੁਲਿਸ ਅਫਸਰਾਂ ਨੇ ਕੋਤਾਈ ਵਰਤੀ ਹੈ ਜਾਂ ਲਾਪਰਵਾਹੀ ਵਰਤੀ ਹੈ ਉਹਨਾਂ ਦੇ ਖਿਲਾਫ ਵੀ ਐਕਸ਼ਨ ਪੰਜਾਬ ਸਰਕਾਰ ਨੇ ਇਮੀਡੀਏਟਲੀ ਲਿਆ ਹੈ ਮੈਨੂੰ ਸਭ ਤੋਂ ਅਚੰਭੇ ਦੀ ਗੱਲ ਇਹ ਲੱਗੀ ਜਦੋਂ ਉਸ ਹਲਕੇ ਤੋਂ ਕਈ ਵਾਰ ਐਮ.ਐਲ.ਏ. ਰਹੇ ਵਿਕਰਮ ਸਿੰਘ ਮਜੀਠੀਆ ਸਾਹੂ ਇਹ ਕਹਿੰਦੇ ਆ ਕਿ ਇਹ ਜਿਹੜੇ ਲੋਕ ਫੜੇ ਗਏ ਆ ਇਸ ਨਕਲੀ ਸ਼ਰਾਬ ਨੂੰ ਵੇਚਣ ਵਾਲੇ ਉਹ ਅਸਲੀ ਮੁਜਰਮ ਨਹੀਂ ਗਏ ਜਾਂ ਤੇ ਵਿਕਰਮ ਸਿੰਘ ਮਜੀਠੀਆ ਅਸਲੀ ਮੁਜਰਮਾਂ ਨੂੰ ਜਾਣਦੇ ਆ ਤਾਂ ਇੰਨੀ ਜਲਦੀ ਉਹ ਕਹਿ ਰਿਹਾ ਜਦੋਂ ਅਜੇ ਪੁਲਿਸ ਨੇ ਕੁਝ ਬੰਦੇ ਅਰੈਸਟ ਵੀ ਕੀਤੇ ਆ ਮਜੀਠੀਆ ਸਾਹਿਬ ਕੋ ਕਿਹੜੀ ਐਫਆਈਰ ਜੀ ਇਨਵੈਸਟੀਗੇਸ਼ਨ ਸੀ ਐਫਆਈਰ ਜੀ ਗਹਿਰੀ ਜਾਣਕਾਰੀ ਸੀ ਵੀ ਜਿਹੜੇ ਉਹ ਕਹਿੰਦੇ ਆ ਵੀ ਅਸਲੀ ਬੰਦੇ ਨਹੀਂ ਗੁਨਾਹਗਰ ਨਹੀਂ ਹੈ ਤੇ ਜਿਹੜੇ ਅਸਲੀ ਗੁਨਾਹਗਰ ਆ ਮਜੀਠੀਆ ਸਾਹਿਬ ਫਿਰ ਉਹਨਾਂ ਦੇ ਨਾਮ ਤੁਸੀਂ ਪੁਲਿਸ ਨੂੰ ਦੱਸ ਦਿਓ ਇਸ ਤਰ੍ਹਾਂ ਤੁਸੀਂ ਗੁੰਮਰਾਹ ਨਾ ਕਰੋ ਸਟੇਟ ਨੂੰ ਸੂਬੇ ਨੂੰ ਜਾਂ ਤੇ ਤੁਸੀਂ ਅਸਲੀ ਗੁਨਾਹਗਰਾਂ ਨੂੰ ਦੱਸਣਾ ਵੀ ਚੋਣੇ ਇਹਦਾ ਮਤਲਬ ਤੁਸੀਂ ਉਹਨਾਂ ਨੂੰ ਪੈਟਰੋਨੇਜ ਕਰ ਰਹੇ ਹੋ ਅਦਰਵਾਈਜ਼ ਤੁਸੀਂ ਝੂਠ ਬੋਲ ਰਹੇ ਹੋ ਕਿ ਜਿਹੜੇ ਲੋਕ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਅਰੈਸਟ ਕੀਤੇ ਆ ਸੋ ਮੈਨੂੰ ਲੱਗਦਾ ਐ ਐਫ ਜੀ ਔਖੀ ਘੜੀ ਚ ਦੁੱਖ ਦੀ ਘੜੀ ਚ ਰਾਜਨੀਤੀ ਕਿ ਰੋਟੀਆਂ ਸੇਕਣਾ ਸ਼ੋਭਾ ਨਹੀਂ ਦਿੰਦਾ ਮਜੀਠੀਆ ਸਾਹਿਬ ਯਾਦ ਤੇ ਜੇ ਤੁਹਾਨੂੰ ਪਤਾ ਹੈ ਕਿਉਂਕਿ ਤੁਹਾਡੇ ਤਾਰ ਬਹੁਤ ਜੁੜਦੇ ਰਹੇ ਆ ਪਹਿਲਾਂ ਨਸ਼ੇ ਤਸਕਰਾਂ ਨਾਲ ਇਸ ਕਰਕੇ ਜੇ ਤੁਸੀਂ ਕਹਿ ਰਹੇ ਹੋ ਅਸਲੀ ਬੰਦੇ ਨਹੀਂ ਤਾਂ ਮਤਲਬ ਤੁਹਾਨੂੰ ਅਸਲੀ ਬੰਦਿਆਂ ਦੇ ਨਾਮ ਪਤਾ ਹੈ ਤੁਹਾਨੂੰ ਅਸਲੀ ਬੰਦਿਆਂ ਦੇ ਬਾਰੇ ਜਾਣਕਾਰੀ ਪਤਾ ਚ ਜਾਣਕਾਰੀ ਪਤਾ ਹੈ ਤੇ ਫਿਰ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਦੱਸੋ ਜੇ ਨਹੀਂ ਦੱਸਦੇ ਤਾਂ ਮਤਲਬ ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇਸ ਕਰਕੇ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਮਜੀਠੇ ਹਲਕੇ 'ਚ ਜਿਹੜੇ ਸ਼ਰਾਬ ਨਾਲ ਬੜੀਆਂ ਦੁਖਦਾਈ ਮੌਤਾਂ ਹੋਈਆਂ ਹਨ ਔਰ ਬਹੁਤ ਹੀ ਅਫਸੋਸਜਨਕ ਹੈ ਕੰਡੈਮਨੇਬਲ ਵੀ ਹੈ ਜਿਹੜੇ ਵੀ ਲੋਕ ਇਹਦੇ ਲਈ ਜ਼ਿੰਮੇਵਾਰ ਹੈ ਪੰਜਾਬ ਸਰਕਾਰ ਦੀਆਂ ਡਾਇਰੈਕਸ਼ਨਾਂ ਤੇ ਜਿਹੜੇ ਪ੍ਰਾਈਮ ਕਿਊਸਡ ਹੈ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ। ਔਰ ਜਿਹੜੇ ਪੁਲਿਸ ਅਫਸਰਾਂ ਨੇ ਕੋਤਾਈ ਵਰਤੀ ਆ ਜਾਂ ਲਾਪਰਵਾਹੀ ਵਰਤੀ ਆ ਉਹਨਾਂ ਦੇ ਖਿਲਾਫ ਵੀ ਐਕਸ਼ਨ ਪੰਜਾਬ ਸਰਕਾਰ ਨੇ ਇਮੀਡੀਏਟਲੀ ਲਿਆ ਹੈ। ਮੈਨੂੰ ਸਭ ਤੋਂ ਅਚੰਭੇ ਦੀ ਗੱਲ ਇਹ ਲੱਗੀ ਜਦੋਂ ਉਸ ਹਲਕੇ ਤੋਂ ਕਈ ਵਾਰ ਐਮ.ਐਲ.ਏ. ਰਹੇ ਵਿਕਰਮ ਸਿੰਘ ਮਜੀਠੀਆ ਸਾਹਿਬ ਇਹ ਕਹਿੰਦੇ ਆ ਕਿ ਇਹ ਜਿਹੜੇ ਲੋਕ ਫੜੇ ਗਏ ਆ ਇਸ ਨਕਲੀ ਸ਼ਰਾਬ ਨੂੰ ਵੇਚਣ ਵਾਲੇ ਉਹ ਅਸਲੀ ਮੁਜਰਮ ਨਹੀਂਗੇ ਜਾਂ ਤੇ ਵਿਕਰਮ ਸਿੰਘ ਮਜੀਠੀਆ ਅਸਲੀ ਮੁਜਰਮਾਂ ਨੂੰ ਜਾਣਦੇ ਆ ਤਾਂ ਇੰਨੀ ਜਲਦੀ ਉਹ ਕਹਿ ਰਿਹਾ ਜਦੋਂ ਹਜੇ ਪੁਲਿਸ ਨੇ ਕੁਝ ਬੰਦੇ ਅਰੈਸਟ ਵੀ ਕੀਤੇ ਆ ਮਜੀਠੀਆ ਸਾਹਿਬ ਨੂੰ ਕਿਹੜੀ ਐਫਐਜੀ ਇਨਵੈਸਟੀਗੇਸ਼ਨ ਸੀ ਐਫਐਜੀ ਗਹਿਰੀ ਜਾਣਕਾਰੀ ਸੀ ਵੀ ਜਿਹੜੇ ਉਹ ਕਹਿੰਦੇ ਆ ਵੀ ਅਸਲੀ ਬੰਦੇ ਨਹੀਂ ਗੁਨਾਹਗਰ ਨਹੀਂ ਆ ਜੇ ਜਿਹੜੇ ਅਸਲੀ ਗੁਨਾਹਗਰ ਹਨ ਜੀਟਿਆ ਸਾਹਿਬ ਫਿਰ ਉਹਨਾਂ ਦੇ ਨਾਮ ਤੁਸੀਂ ਪੁਲਿਸ ਨੂੰ ਦੱਸ ਦੋ ਇਸ ਤਰ੍ਹਾਂ ਤੁਸੀਂ ਗੁੰਮਰਾਹ ਨਾ ਕਰੋ ਸਟੇਟ ਨੂੰ ਸੂਬੇ ਨੂੰ ਜਾਂ ਤੇ ਤੁਸੀਂ ਅਸਲੀ ਗੁਨਾਹਗਰਾਂ ਨੂੰ ਦੱਸਣਾ ਨਹੀਂ ਚਾਹੁੰਦੇ ਇਹਦਾ ਮਤਲਬ ਤੁਸੀਂ ਉਹਨਾਂ ਨੂੰ ਪੈਟਰੋਨੇਜ ਕਰ ਰਹੇ ਹੋ ਆਦਰਵਾਇਜ਼ ਤੁਸੀਂ ਝੂਠ ਬੋਲ ਰਹੇ ਹੋ ਕਿ ਜਿਹੜੇ ਲੋਕ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਅਰੈਸਟ ਕੀਤੇ ਆ ਸੋ ਮੈਨੂੰ ਲੱਗਦਾ ਹੈ ਐਫ ਜੀ ਔਖੀ ਘੜੀ ਚ ਦੁੱਖ ਦੀ ਘੜੀ ਚ ਰਾਜਨੀਤਿਕ ਰੋਟੀਆਂ ਸੇਕਣਾ ਸ਼ੋਭਾ ਨਹੀਂ ਦਿੰਦਾ ਮਜੀਠੀਆ ਸਾਹਿਬ ਯਾਤੇ ਜੇ ਤੁਹਾਨੂੰ ਪਤਾ ਹੈ ਕਿਉਂਕਿ ਤੁਹਾਡੇ ਧਾਰ ਬਹੁਤ ਜੁੜਦੇ ਰਹੇ ਆ ਪਹਿਲਾਂ ਨਸ਼ੇ ਤਸਕਰਾਂ ਨਾਲ ਇਸ ਕਰਕੇ ਜੇ ਤੁਸੀਂ ਕਹਿ ਰਹੇ ਹੋ ਅਸਲੀ ਬੰਦੇ ਨਹੀਂ ਤਾਂ ਮਤਲਬ ਤੁਹਾਨੂੰ ਅਸਲੀ ਬੰਦਿਆਂ ਦੇ ਨਾਮ ਪਤਾ ਹੈ ਤੁਹਾਨੂੰ ਅਸਲੀ ਬੰਦਿਆਂ ਦੇ ਬਾਰੇ ਜਾਣਕਾਰੀ ਪਤਾ ਹੈ ਜੇ ਜਾਣਕਾਰੀ ਪਤਾ ਹੈ ਤੇ ਫਿਰ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਦੱਸੋ ਜੇ ਨਹੀਂ ਦੱਸਦੇ ਤਾਂ ਮਤਲਬ ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇਸ ਕਰਕੇ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ